ਉਹ ਆਖ ਖਸਾ ਵਾਕ ਇਹ ਆ ਕਿ ਜਿਹੜਾ ਨੀਤਿ ਸਾਹਿਬ ਨੂੰ ਮਰੰਡਨ ਦੱਤਾ ਹੈ ਉਹ ਇੱਛਾ ਨਹੀਂ ਜਿਹੜੀ ਰਾਜ ਸਭਾ ਦੇ ਵਿੱਚ ਟਿੱਪਣੀ ਕੀਤੀ ਹੈ ਕਿ ਇੱਥੇ ਕਈ ਸੰਤ ਜਨਾਬ ਸਿੰਘ ਨੂੰ ਖੜਦੇ ਨਹੀਂ ਉਹ ਡਿਬਿਲ ਕੋ ਅਰਜੇਲ ਚਤੰਦ ਕੀਤੇ ਹੋਏ ਨਹੀਂ ਔਰ ਉੱਥੇ ਗੁਰੂ ਅੰਸਾ ਦਾ ਭਾੜ ਕਰਦੇ ਹਨ ਇਹ ਨਾਲ ਸਾਨੂੰ ਸਾਡੇ ਧਾਰਮਿਕ ਤੌਰ ਤੇ ਬਹੁਤ ਖੇਸ ਪੁੱਈਆ ਅਰ ਅਸੀਂ ਇਹ ਗ੍ਰਹਿ ਵਿੱਚ ਨੂੰ ਇਹ ਤਾਰਨਾ ਵੀ ਕਰਦੇ ਹਾਂ ਕਿ ਤਾਬ ਨਹੀਂ ਸਾਡੀ ਕਿ ਅਤ ਭੁੱਲੋ ਕਿ ਤੁਸੀਂ ਜੋ ਦੇ ਹੋ ਕਰਦੇ ਹੋ ਨੁਕਤਾ ਜਿੰਨੀ ਸਾਡੀ ਕਾਹਮ ਦੀ ਕਰਦੇ ਹੋ ਸਾਡੇ ਲੀਟਰਾਂ ਦੀ ਕਦਰ ਕੁਝ ਕਰਦੇ ਹੋ ਇੱਥੇ ਬੜੇ ਉਹੋ ਚਲੇ ਗਏ ਨਹੀਂ ਇੱਥੇ ਮੀਰ ਮੰਨੂ ਅਰਗੇ ਚਲੇ ਗਏ ਨਹੀਂ ਜਿਹੜੇ ਹਜ਼ਾਰਾਂ ਸਿੱਕਾ ਨੂੰ ਉਹਦੀ ਕਤਲ ਕਰਦੇ ਤੇ ਪਰ ਤੁਸੀਂ ਤੱਕੀ ਦੇ ਪਾਣੀ ਹਰੋਂ ਕਿ ਤੁਸੀਂ ਉਹ ਚੀਜ਼ ਹੈ ਜਿਹੜੀ ਮੀਰ ਮੰਨੂ ਨਹੀਂ ਉਹ ਤਾਂ ਦੁਹਲ ਉਤਾਨੀ ਛਾਤੇ ਤੁਸੀਂ ਤਾਂ ਫੇਰ ਵੀ ਲੋਕ ਰਾਜ ਦੇ ਵਿੱਚੋਂ ਆਪਣੀ ਔਕਾਤ ਨੂੰ ਭੁੱਲੋ ਹਮੇਸ਼ਾ ਹਤਤ ਨੂੰ ਆਤ ਰੱਖੋ ਅਸੀਂ ਜਿਹੜੀ ਸੇਕ ਕੌਮ ਹੈ ਇਹ ਕਦੇ ਵੀ ਟੀਕੇ ਨਹੀਂ ਬੈਠਦੀ ਜੇ ਇਹ ਜੀ ਸਾਡੇ ਨਾਲ ਪਰਤਾਉ ਕਰੇ ਜਿੰਨਾ ਸਾਨੂੰ ਛੇੜਣਗੇ ਉਹਨਾਂ ਅਸੀਂ ਉੱਪਰ ਠਾਂਗੇ ਸਾਡੀ ਇੱਜ਼ਤ ਤਾਂ ਨਹੀਂ ਹੈ ਕਿ ਸਾਨੂੰ ਛੇੜਿਆ ਨਾ ਜਾਵੇ ਸਾਨੂੰ ਅਮਨ ਸ਼ਾਂਤੀ ਨਾਲ ਅਨੰਦ ਦਿੱਤਾ ਜਾਵੇ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਲਾਗਦੇ ਸਟੇਟਾਂ ਦੇ ਵਿੱਚ ਜੋ 21 ਮਾਰਚ 2025 ਨੂੰ ਰਾਜ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਤੇ ਵਿਰੋਧ ਤੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਟਿੱਪਣੀ ਕਰਕੇ ਸਿੱਖ ਕੌਮ ਦੇ ਜਿਹੜੇ ਹਿਰਦੇ ਆ ਉਹ ਬਲੁੰਦਰੇ ਗਏ ਸਨ ਅੱਜ ਪੂਰੀ ਕੌਮ ਤਰਾਤਰਾਂ ਕਰ ਰਹੀ ਆ ਬਈ 20ਵੀਂ ਸਦੀ ਦੇ ਜਰਨੈਲ ਸਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਹੀਦੀ ਦਾ ਉਪਾਦੀ ਪ੍ਰਾਪਤ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਵਿਸ਼ਵ ਦਾ ਚਾਰੇ ਵਰਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ ਭਾਵੇਂ ਉਹ ਕਿਸੇ ਵੀ ਜਾਤੀ ਜਾਂ ਧਰਮ ਦਾ ਹੋਵੇ 1430 ਅੰਗ ਆਤ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ ਪਰ ਰਾਜ ਸਭਾ ਦੇ ਵਿੱਚ ਅੰਮਿਤ ਸਾਹ ਨੇ ਆਪਣੀ ਨਕਮੀ ਦਿਮਾਗ ਦਾ ਤੇ ਆਪਣੇ ਨਕੰਮੇ ਪਣਦਾ ਤੇ ਹੌਸਲੇ ਪਣਦਾ ਆਪਣੀ ਔਕਾਤ ਦਿਖਾਈ ਆ ਅਸੀਂ ਉਹਨੂੰ ਵਾਰਨਿੰਗ ਵੀ ਦਿੰਨੇ ਆ ਸ੍ਰੋਮਣੀ ਅਕਾਦੀ ਦਾ ਅੰਮ੍ਰਿਤਸਰ ਵੱਲੋਂ ਵੀ ਜਿਹੜੇ ਸਭ ਦੇ 21 ਮਾਰਚ 2025 ਨੂੰ ਰਾਜ ਸਭਾ ਦੇ ਸਦਨ ਤੇ ਤੁਸੀਂ ਬੋਲੇ ਆ ਉਹਨਾਂ ਨੂੰ ਮਾਫੀ ਮੰਗੀ ਜਾਵੇ ਸਿੱਖ ਕੌਮ ਤੋਂ ਨਹੀਂ ਕੌਮ ਕਦੇ ਬੈਠਦੀ ਨਹੀਂ ਹੈ ਗਰਜਾ ਸਿੰਘ ਤੇ ਬੋਤਾ ਸਿੰਘ ਕੋਈ ਨਾ ਕੋਈ ਪੈਦਾ ਹੋ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ